ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਤੁਸੀਂ ਨਾ ਆਪਣੇ ਆਸੇ-ਪਾਸੇ ਨਿਗਾਹ ਮਾਰ ਕੇ ਦੇਖਿਓ, ਤੁਹਾਨੂੰ ਬਹੁਤ ਸਾਰੇ ਬੰਦੇ, ਬਹੁਤ ਸਾਰੀਆਂ ਬੀਬੀਆਂ ਇੱਦਾਂ ਦੀਆਂ ਜ਼ਰੂਰ ਨਜ਼ਰ ਆਉਣਗੀਆਂ ਜਿਨ੍ਹਾਂ ਬਾਬਤ ਇਲਾਕੇ 'ਚ ਅਕਸਰ ਹੀ ਚਰਚਾ ਹੁੰਦੀ ਹੈ ਕਿ ਇਹ ਉਹਨਾਂ ਲੋਕਾਂ ਦੀ ਕੈਟਾਗਰੀ ਵਿੱਚ ਆਉਂਦੇ ਆ ਜਿਨ੍ਹਾਂ ਦੀ ਸਾਲ ਛਮਾਹੀ ਝਾੜ ਝੰਬ ਹੁੰਦੀ ਰਹੇ ਤਾਂ ਫਿਰ ਇਹਨਾਂ ਦੀ ਸਿਹਤ ਠੀਕ ਰਹਿੰਦੀ ਹੈ। ਅੱਛਾ, ਇੱਦਾਂ ਹੀ ਨਾ ਫਿਲਮ ਅਦਾਕਾਰਾ ਅਤੇ himachal pradesh ਦੇ ਮੰਡੀ ਤੋਂ ਇੱਕ ਸਾਂਸਦ ਹੈ ਜੀ, kangna ranaut ਉਹਦਾ ਨਾਮ ਹੈ। kangna ranaut ਵੀ ਮੈਨੂੰ ਲੱਗਦਾ ਕਿ ਉਸੇ ਹੀ ਕੈਟਾਗਰੀ ਦੇ ਵਿੱਚ ਆਉਂਦੀ ਹੈ। ਉਹਦੀ ਵੀ ਸਾਲ ਛਮਾਹੀ ਝਾੜ ਝੰਬ ਹੁੰਦੀ ਰਹੇ ਤਾਂ ਫਿਰ ਉਹ ਠੀਕ ਰਹਿੰਦੀ ਹੈ। ਹੁਣ ਝਾੜ ਝੰਬ ਜਦੋਂ ਕਿਸੇ ਨੇ ਕਿਸੇ ਦੀ ਕਰਨੀ ਹੁੰਦੀ ਹੈ, ਉਹਦੇ ਲਈ ਕੋਈ ਨਾ ਕੋਈ ਬਹਾਨਾ ਚਾਹੀਦਾ ਹੁੰਦਾ। ਹੁਣ ਕੋਈ ਜਾ ਕੇ ਊਈਂ ਤਾਂ ਕਿਸੇ ਦੀ ਝਾੜ ਝੰਬ ਕਰ ਨਹੀਂ ਦਿੰਦਾ ਹੈਗਾ, ਉਹਦੇ ਲਈ ਮਾਹੌਲ ਬਣਾਉਣਾ ਪੈਂਦਾ। ਔਰ kangna ranaut, ਤੁਸੀਂ ਉਹਦਾ ਪਿਛੋਕੜ ਮੈਂ ਤੁਹਾਨੂੰ ਅੱਗੇ ਜਾ ਕੇ ਦੱਸੂੰਗਾ, ਤੁਸੀਂ ਉਹਦਾ ਪਿਛੋਕੜ ਝਾਕ ਕੇ ਵੇਖ ਲਿਓ, ਉਹ ਆਪਣੇ ਆਪਣੀ ਝਾੜ ਝੰਬ ਦਾ ਮਾਹੌਲ ਆਪੇ ਹੀ ਕ੍ਰੀਏਟ ਕਰਦੀ ਹੈ। ਮਤਲਬ ਲੋਕਾਂ ਨੂੰ ਆਪ ਸੱਦਾ ਦਿੰਦੀ ਹੈ ਕਿ ਮੈਨੂੰ ਹੁਣ ਥੋੜ੍ਹੀ ਜਿਹੀ ਖੁਰਾਕ ਦੀ ਜ਼ਰੂਰਤ ਹੈ, ਆਹ ਮੈਂ ਮਾਹੌਲ ਬਣਾ ਤਾ, ਆ ਕੇ ਮੇਰੀ ਝਾੜ ਝੰਬ ਕਰ ਦਿਓ। ਅੱਛਾ, ਇਸੇ ਚੱਕਰ ਦੇ ਵਿੱਚ ਇੱਕ ਵਾਰ ਝਾੜ ਝੰਬ ਜਿਹੜੀ ਸੀ ਥੱਪੜ ਤੱਕ ਵੀ ਜਾ ਪਹੁੰਚੀ ਸੀਗੀ, ਤੁਹਾਨੂੰ ਚੇਤੇ ਹੋਊਗਾ, ਅੱਗੇ ਜਾ ਕੇ ਮੈਂ ਤੁਹਾਨੂੰ ਦੱਸ ਦਿੰਦਾ ਜੇ ਕਿਸੇ ਨੂੰ ਨਹੀਂ ਯਾਦ ਆਤਾ। ਹੁਣ ਜਿਹੜਾ ਤਾਜ਼ਾ ਮਾਮਲਾ ਹੈਗਾ ਜਿਹਦੇ ਕਰਕੇ ਪੰਜਾਬੀਆਂ ਅਤੇ ਸਿੱਖਾਂ ਦੇ ਇੱਕ ਵਾਰ ਫਿਰ ਤੋਂ ਗੁੱਸੇ ਦਾ ਸ਼ਿਕਾਰ ਹੋਣ ਡਈ ਆ kangna ranaut, ਉਹ ਮੈਂ ਤੁਹਾਨੂੰ ਦੱਸ ਦਿੰਦਾ। kangna ranaut ਦੇ ਨਾਲ ਪੱਤਰਕਾਰ ਕੁਝ ਸਵਾਲ ਜਵਾਬ ਕਰਦੇ ਪਏ ਆ। ਪੱਤਰਕਾਰ ਨੇ ਇਹ ਗੱਲ ਆਖੀ ਹੈ ਕਿ kangna ranaut ਜੀ, ਗਵਰਨਰ ਸਾਹਿਬ ਦਾ ਕਹਿਣਾ ਹੈ ਕਿ ਜਿੱਦਾਂ punjab ਉੜਤਾ punjab ਬਣਿਆ ਹੋਇਆ, ਇੱਦਾਂ ਹੀ ਹਿਮਾਚਲ ਦੇ ਵਿੱਚ ਵੀ ਨਸ਼ਾ ਵੱਧਦਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ? ਇੱਦਾਂ ਦਾ ਸਵਾਲ ਜਦੋਂ ਹੁੰਦਾ ਤੇ kangna ranaut ਜਿਹੜਾ ਅੱਗੋਂ ਜਵਾਬ ਦਿੰਦੀ ਹੈ, ਉਹ ਕਹਿੰਦੀ ਕਿ ਬਿਲਕੁਲ ਦਰੁਸਤ ਫਰਮਾਇਆ ਆਪ ਨੇ। ਕਹਿੰਦੀ ਵੀ ਪਾਕਿਸਤਾਨ ਤੋਂ ਨਸ਼ਾ ਤੁਰਦਾ, punjab ਥਾਣੀ ਹੁੰਦਾ ਹੋਇਆ ਉਹ himachal pradesh ਦੇ ਵਿੱਚ ਪਹੁੰਚ ਜਾਂਦਾ, ਕਿਉਂਕਿ ਸਾਡੇ ਹਿਮਾਚਲ ਦੇ ਬੱਚੇ, ਹਿਮਾਚਲ ਦੇ ਲੋਕ ਉਹ ਬੜੇ ਭੋਲੇ ਭਾਲੇ ਹੈ, ਹਿਮਾਚਲ ਦੇ ਲੋਕ ਭੋਲੇ ਭਾਲੇ ਹੈ ਔਰ punjab ਰਾਹੀਂ ਹੋ ਕੇ ਨਸ਼ਾ ਸਾਡੇ ਇੱਥੇ ਦਾਖਲ ਹੁੰਦਾ। ਔਰ punjab ਦੇ ਵਿੱਚ ਕੁਝ ਪਿੰਡ ਇੱਦਾਂ ਦੇ ਹੈਗੇ ਆ ਜਿੱਥੇ ਵਿਧਵਾਵਾਂ ਹੈਗੀਆਂ ਨੇ, ਵਿਧਵਾਵਾਂ ਹੋ ਗਈਆਂ ਔਰਤਾਂ, ਇੰਨੇ ਕਹਿੰਦੀ himachal pradesh ਦੇ ਵਿੱਚ ਵੀ ਇੱਦਾਂ ਦੇ ਹਾਲਾਤ ਬਣ ਜੂਗੇ। punjab ਰਾਹੀਂ ਹੋ ਕੇ ਆਉਂਦਾ, punjab ਨੂੰ ਟਾਰਗੇਟ ਕਰਨ ਡਈ ਹੈ। ਅੱਛਾ, ਇਸ ਸੰਬੰਧ ਵਿੱਚ ਮੈਂ ਇੱਕ ਦੋ ਗੱਲਾਂ ਹੋਰ ਜ਼ਿਆਦਾ ਕਰੂੰਗਾ। ਬਹੁਤ ਸਾਰੇ ਸੱਜਣ ਹੋ ਸਕਦਾ ਇੱਦਾਂ ਵੀ ਸੋਚਣ ਕਿ ਗੱਲ ਤਾਂ ਕੋਈ ਮਾੜੀ ਨਹੀਂ ਹੈਗੀ, punjab ਦੇ ਵਿੱਚ ਵੀ ਤਾਂ ਨਸ਼ਿਆਂ ਦੇ ਨਾਲ ਲੋਕ ਮਰਦੇ ਆ। ਬਿਲਕੁਲ ਮਰਦੇ ਆ ਜੀ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਹੈ। punjab ਦੇ ਬਹੁਤ ਸਾਰੇ ਲੋਕ ਇੱਦਾਂ ਦੇ ਹੈਗੇ ਨੇ ਜਵਾਨੀ ਨਸ਼ਿਆਂ ਦੇ ਵਿੱਚ ਗਲਤਾਨ। ਆਪਾਂ ਇੱਥੇ ਆਪ ਬਹਿ ਕੇ ਇਹ ਗੱਲ ਜ਼ਰੂਰ ਕਰਦੇ ਹਾਂ, ਪਰ ਜਦੋਂ ਆਪਣੇ ਘਰ ਦੇ ਵਿੱਚ, ਜਦੋਂ ਆਪਣੇ ਸੂਬੇ ਵਿੱਚ ਵੀ ਉਸ ਕਿਸਮ ਦੀਆਂ ਅਲਾਮਤਾਂ ਆ ਗਈਆਂ ਹੋਣ ਤਾਂ ਉਹਦਾ ਸਾਰੇ ਦਾ ਸਾਰਾ ਦੋਸ਼ ਨਾਲ ਦੇ ਸੂਬੇ ਦੇ ਉੱਪਰ ਮੜ੍ਹ ਦੇਣਾ, ਇਹ ਕਿਸੇ ਵੀ ਤਰ੍ਹਾਂ ਦੀ ਕੋਈ ਸਿਆਣਪ ਨਹੀਂ ਹੁੰਦੀ ਹੈ। ਜਿਹੜਾ ਨਸ਼ਾ ਹੈ ਨਾ ਜੀ, ਉਹ ਕੇਵਲ ਇੱਕ ਸੂਬੇ ਦਾ, ਕੇਵਲ ਇੱਕ ਮੁਲਕ ਦਾ ਮਸਲਾ ਨਹੀਂ ਹੈ। ਤੁਸੀਂ ਨਿਗਾਹ ਮਾਰ ਕੇ ਦੇਖੋ, ਪੂਰੇ ਵਰਲਡ ਦਾ ਇਹ ਮਸਲਾ ਬਣ ਚੁੱਕਾ ਨਸ਼ਾ, ਸੰਸਾਰ ਪੱਧਰ ਦਾ ਮਸਲਾ ਆ ਇਹ ਨਸ਼ੇ ਵਾਲਾ। ਔਰ ਇਹ ਇੱਥੇ ਬੈਠ ਕੇ ਕਹਿ ਰਹੀ ਹੈ ਕਿ punjab punjab ਨੂੰ ਟਾਰਗੇਟ ਕੀਤਾ ਜਾ ਰਿਹਾ, bhajpa ਦੇ ਨਾਲ ਸੰਬੰਧਿਤ ਹੈ, ਕੇਂਦਰ ਦੇ ਵਿੱਚ bhajpa ਦੀ ਸਰਕਾਰ ਹੈ, ਔਰ ਪਾਕਿਸਤਾਨ ਤੇ ਭਾਰਤ ਦਾ ਜਿਹੜਾ ਬਾਰਡਰ ਆ, ਉੱਥੇ ਨਿਗਾਹ ਕਿਹਦੀ ਹੁੰਦੀ ਹੈ ਭਲਾ ਜੀ? B S F. B S F ਦਾ ਭਾਵ ਹੁੰਦਾ ਹੈ ਬਾਰਡਰ ਸਿਕਿਉਰਿਟੀ ਫੋਰਸ, ਔਰ ਉਹ ਕਿਹਦੇ ਅੰਡਰ ਹੁੰਦੀ ਹੈ ਭਲਾ? ਕੇਂਦਰ ਦੀ ਸਰਕਾਰ ਦੇ ਅੰਡਰ ਹੁੰਦੀ ਹੈ। ਹੁਣ ਥੋੜ੍ਹੀ ਜਿਹੀ ਗੱਲ ਕਲੀਅਰ ਹੋ ਗਈ। ਜੇ ਇਹਨੂੰ ਨਿਸ਼ਾਨਾ ਬਣਾਉਣਾ ਚਾਹੀਦਾ ਸੀਗਾ ਤਾਂ ਕਿਹਨੂੰ ਬਣਾਉਣਾ ਚਾਹੀਦਾ ਭਲਾ? ਬਾਰਡਰ ਦੇ ਉੱਪਰ ਕੇਂਦਰ ਦੀ ਫੋਰਸ ਉੱਥੇ ਤਾਇਨਾਤ ਹੈ। ਹੁਣ ਜੇ ਪਾਕਿਸਤਾਨ ਤੋਂ ਨਸ਼ਾ ਆਉਂਦਾ ਵਾਇਆ punjab, ਤਾਂ ਇਹਨੂੰ ਤਾਂ ਇਸ ਗੱਲ ਦੀ ਫਿਕਰ ਹੋਣੀ ਚਾਹੀਦੀ ਹੈ ਕਿ punjab ਤੇ ਮੇਰਾ ਆਪਣਾ ਸੂਬਾ ਵੀ ਨਸ਼ਿਆਂ ਵਿੱਚ ਜੇ ਗਲਤਾਨ ਹੋਣ ਡਿਆ ਤੇ ਜ਼ਿੰਮੇਵਾਰ ਜੇ ਪਾਕਿਸਤਾਨ ਨੂੰ ਦੱਸਦੀ ਹੈ, ਤਾਂ ਫਿਰ ਇਹ ਕੇਂਦਰ ਦੀ ਸਰਕਾਰ ਜਿਸ ਪਾਰਟੀ ਦੇ ਨਾਲ ਇਹ ਆਪ ਜੁੜੀ ਹੋਈ ਹੈ, ਉਹਨਾਂ ਨੂੰ ਕਿਉਂ ਨਹੀਂ ਮੰਨਦੀ? ਉਹਨਾਂ ਨੂੰ ਜ਼ਿੰਮੇਵਾਰ ਕਿਉਂ ਨਹੀਂ ਦੱਸਦੀ ਹੈਗੀ? ਕਿਉਂ ਨਹੀਂ ਇਹ ਗੱਲ ਕਹਿੰਦੀ ਕਿ ਇਹ ਨਸ਼ਾ ਰੋਕਣ ਦੇ ਅਸਮਰੱਥ ਹਨ? ਕਿਉਂ ਨਹੀਂ ਕਹਿੰਦੇ? ਹਾਲਾਂਕਿ ਜਿਹੜਾ punjab ਵਾਲਾ ਬਾਰਡਰ ਹੈਗਾ ਉਹਨੂੰ ਤੇ ਬੁਰੀ ਤਰ੍ਹਾਂ ਸੀਲ ਕੀਤਾ ਹੋਇਆ। ਹੋਰ ਇੱਧਰ ਗੁਜਰਾਤ ਵਾਲੇ ਪਾਸੇ ਚੱਲ ਜਾਓ, ਉੱਧਰੋਂ ਮੇਰਾ ਖਿਆਲ ਆਦਾਨ ਪ੍ਰਦਾਨ ਜਿਹਾ ਹੁੰਦਾ ਹੈਗਾ, ਪਰ ਇਹ ਦੋਸ਼ punjab ਦੇ ਸਿਰ ਦੇ ਉੱਪਰ ਮੜ੍ਹਨ ਡਈ ਹੈ। ਇਹ ਪਹਿਲੀ ਵਾਰ ਨਹੀਂ ਹੋਇਆ, ਅੱਗੇ ਵੀ ਇਹ ਇਸ ਕਿਸਮ ਦੀਆਂ ਹਰਕਤਾਂ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਇਹ ਨਿਸ਼ਾਨਾ ਬਣਾਉਂਦੀ ਹੀ ਰਹਿੰਦੀ ਹੈ। ਇਹਨੂੰ ਪਤਾ ਆਖਰ ਇਸ ਗੱਲ ਦਾ ਕਿ ਮੇਰੀ ਸਿਹਤ ਠੀਕ ਝਾੜ ਝੰਬ ਨਾ ਹੋਣੀ ਹੈ, ਔਰ ਝਾੜ ਝੰਬ ਮੇਰੀ ਜਾਂ ਸਿੱਖਾਂ ਨੇ ਕਰਨੀ ਹੈ ਜਾਂ ਪੰਜਾਬੀਆਂ ਨੇ ਕਰਨੀ ਹੈ, punjab ਦੇ ਕਿਸਾਨਾਂ ਨੇ ਕਰਨੀ ਹੈ। ਪਹਿਲਾਂ ਵੀ ਕਰਵਾ ਚੁੱਕੀ ਹੈ। ਸੋ ਅੱਜ ਦੀ ਇਹ ਇਹਦੀ ਵਿਵਾਦਿਤ ਟਿੱਪਣੀ ਹੈ ਜਿਹਦੇ ਤੇ ਸਿੱਖ ਮਨਾਂ ਦੇ ਅੰਦਰ ਬੇਹੱਦ ਰੋਸ ਅਤੇ ਗੁੱਸੇ ਦੀ ਇੱਕ ਜ਼ਬਰਦਸਤ ਲਹਿਰ ਵੇਖਣ ਨੂੰ ਮਿਲ ਰਹੀ ਹੈ ਸੋਸ਼ਲ ਮੀਡੀਆ ਦੇ ਉੱਪਰ। ਅੱਛਾ, kangna ranaut ਦੇ ਬਾਰੇ ਨਾ ਜਦੋਂ ਤੁਸੀਂ ਧਿਆਨ ਦੇ ਨਾਲ ਵੇਖੋਗੇ ਤਾਂ ਇਹ ਕਦੀ ਵੀ ਇਸ ਕਿਸਮ ਦੀਆਂ ਗੱਲਾਂ ਕਰਕੇ ਚਰਚਾ ਵਿੱਚ ਨਹੀਂ ਰਹੀ ਹੈ ਕਿ ਇਹਨੇ ਚਾਹੇ ਫਿਲਮਾਂ 'ਚ ਕੰਮ ਕੀਤਾ ਤਦ ਇਹਨੇ ਬਹੁਤ ਚੰਗੀਆਂ ਚੰਗੀਆਂ ਫਿਲਮਾਂ ਕੀਤੀਆਂ, ਇਸ ਕਰਕੇ ਚਰਚਾ 'ਚ ਰਹੀ ਹੋਵੇ, ਜਾਂ ਜਦੋਂ ਦੀ ਇਹ ਸੰਸਦ ਬਣੀ ਹੈਗੀ ਆ ਉਹ ਤੋਂ ਬਾਅਦ ਇਹਨੇ ਐਜ਼ ਆ ਲੀਡਰ ਆਪਣੇ ਹਲਕੇ ਦੇ ਲੋਕਾਂ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਵਧੀਆ ਕੰਮ ਕੀਤੇ ਹੋਣ, ਇਸ ਕਰਕੇ ਚਰਚਾ ਵਿੱਚ ਰਹੀ ਹੈ। ਇੱਦਾਂ ਦਾ ਕੁਝ ਨਹੀਂ ਹੈਗਾ। kangna ranaut ਜਦੋਂ ਵੀ ਚਰਚਾ ਵਿੱਚ ਆਉਂਦੀ ਹੈ, ਭਾਵੇਂ ਫਿਲਮਾਂ ਦੇ ਵਿੱਚ ਚਾਹੇ ਰਾਜਨੀਤੀ ਦੇ ਵਿੱਚ, ਜਦੋਂ ਆਪਣੀ ਜ਼ੁਬਾਨ ਦੇ ਰਾਹੀਂ ਕੁਝ ਨਾ ਕੁਝ ਬੋਲਦੀ ਹੈ ਉਸ ਵੇਲੇ ਇਹ ਚਰਚਾ ਦੇ ਵਿੱਚ ਆਉਂਦੀ ਹੈ, ਕਿਉਂਕਿ ਇਹਦੀ ਹਮੇਸ਼ਾ ਵਿਵਾਦਿਤ ਟਿੱਪਣੀ ਹੀ ਹੁੰਦੀ ਹੈ। ਸਾਡੇ ਨਾਲ ਇੱਕ ਇੱਥੇ ਕਹਾਵਤ ਹੈਗੀ ਆ, ਜਿਹਦਾ ਇਹਦੀ ਜ਼ੁਬਾਨ ਨਾ ਬੜੀ ਚੱਲਦੀ ਆ, ਕੈਂਚੀ ਵਾਂਗੂ ਸਾਡੇ ਕਹਿੰਦੇ ਆ। ਇਹਦੇ ਇੱਕ ਨਾ ਸਾਡੇ ਕਹਾਵਤ ਹੈਗੀ ਆ ਭਈ ਮੁਰਦਾ ਬੋਲੂ ਤੇ ਕਫਨ ਹੀ ਪਾੜੂ, ਇੱਦਾਂ ਦੀ ਕਹਾਵਤ ਹੈਗੀ ਆ ਇੱਕ। ਸੋ ਜਦੋਂ ਇਹ ਬੋਲਦੀ ਹੈ ਤਾਂ ਉਸ ਵੇਲੇ ਇਹ ਕਹਾਵਤ ਮੈਨੂੰ ਲੱਗਦਾ ਕਿ ਇਹਦੇ ਉੱਤੇ ਜ਼ਰੂਰ ਢੁੱਕਦੀ ਹੈ। ਜਦੋਂ kisan andolan ਕਰਦੇ ਆ ਦਿੱਲੀ ਦੀਆਂ ਬਰੂਹਾਂ ਦੇ ਉੱਪਰ, ਇੱਕ ਵਾਰ ਅੰਦੋਲਨ ਜਦੋਂ ਚੱਲਿਆ ਸੀਗਾ, ਤੁਹਾਨੂੰ ਚੇਤੇ ਹੋਊਗਾ, ਉਸ ਵੇਲੇ ਵੀ ਇਹਨੇ ਵਿਵਾਦਿਤ ਟਿੱਪਣੀਆਂ ਕੀਤੀਆਂ ਸੀਗੀਆਂ। ਇਹਨੇ ਇਹ ਗੱਲ ਆਖੀ ਸੀਗੀ, ਕਹਿੰਦੀ ਕਿ ਸੌ ਸੌ ਰੁਪਏ ਨੂੰ ਦਿਹਾੜੀ ਦੇ ਉੱਪਰ ਬੀਬੀਆਂ ਕਹਿੰਦੀਆਂ ਚੱਲ ਜਾਂਦੀਆਂ ਆ ਉੱਥੇ ਨੂੰ ਅੰਦੋਲਨ ਦੇ ਵਿੱਚ। ਆਹ ਟਿੱਪਣੀ ਇਹਨੇ ਕੀਤੀ ਸੀਗੀ। ਉਸ ਵੇਲੇ ਫਿਰ ਇਹ ਗੁੱਸੇ ਦਾ ਸ਼ਿਕਾਰ ਹੋਈ ਸੀਗੀ, ਉਹਨੂੰ ਘੇਰਿਆ ਸੀਗਾ ਇੱਥੇ punjab ਦੀਆਂ ਕਿਸਾਨ ਬੀਬੀਆਂ ਨੇ।
ਹਾਲਾਂਕਿ ਉਦੋਂ ਇਹਦਾ ਬਚਾਅ ਜਿਹਾ ਹੋ ਗਿਆ, ਜਿਸ ਤਰੀਕੇ ਨਾਲ ਇਹਦੀ ਝਾੜ ਝੰਬ ਹੋਣੀ ਚਾਹੀਦੀ ਸੀਗੀ ਉਸ ਤਰੀਕੇ ਦੇ ਨਾਲ ਇਹਦੀ ਝਾੜ ਝੰਬ ਨਹੀਂ ਹੋ ਸਕੀ। ਸ਼ਾਇਦ ਇਹਨੂੰ ਲੱਗਾ ਹੋਊਗਾ ਕਿ ਮੇਰੀ ਤਾਂ ਸਿਹਤ ਠੀਕ ਨਹੀਂ ਹੋਈ, ਕਿਉਂਕਿ ਝਾੜ ਝੰਬ ਤੇ ਲੱਗੀ ਹਾਂ ਮੈਂ। ਅੱਛਾ, ਉਹ ਤੋਂ ਬਾਅਦ ਫਿਰ ਕੀ ਹੋਇਆ, ਇਹਦੀ ਝਾੜ ਝੰਬ ਪੂਰੀ, ਫਿਰ ਇਹਦੀ ਇੱਛਾ ਪੂਰੀ ਹੋ ਗਈ। ਇਹ ਨਾ ਜਦੋਂ ਚੰਡੀਗੜ੍ਹ ਮੋਹਾਲੀ ਇੱਧਰ ਏਅਰਪੋਰਟ ਤੇ, ਤੁਹਾਨੂੰ ਯਾਦ ਆ ਗਿਆ ਹੋਊਗਾ, kulwinder kaur ਨਾਂ ਦੀ ਇੱਕ ਕਾਂਸਟੇਬਲ ਨੇ ਇਹਦੇ ਥੱਪੜ ਜੜ ਦਿੱਤਾ। kulwinder kaur ਨੇ ਆਖਿਆ, ਕਹਿੰਦੀ ਮੈਨੂੰ ਇਸ ਗੱਲ ਦਾ ਗੁੱਸਾ ਹੈ ਕਿ ਜਦੋਂ ਕਿਸਾਨੀ ਅੰਦੋਲਨ ਚੱਲਦਾ ਪਿਆ ਸੀਗਾ, ਇਹਨੇ ਸਾਡੀਆਂ ਮਾਵਾਂ ਦੇ ਵਾਸਤੇ ਇੱਦਾਂ ਦੀ ਟਿੱਪਣੀ ਕੀਤੀ ਸੀਗੀ, ਤਾਂ ਕਰਕੇ ਕਹਿੰਦੀ ਮੈਂ ਇਹਦੇ ਥੱਪੜ ਜੜਿਆ। ਪਰ ਉਸ ਤੋਂ ਬਾਅਦ ਇਹਨੇ ਇਹ ਗੱਲ ਆਖੀ, ਕਹਿੰਦੀ ਕਿ ਥੱਪੜ ਮੈਂ ਵੀ ਜੜ ਸਕਤੀ ਥੀ, ਇੱਦਾਂ ਕਰਕੇ। ਚਲੋ ਖੈਰ, ਕਹਿਣਾ ਤਾਂ ਹੁੰਦਾ ਹੀ ਹੈ ਬੰਦੇ ਨੇ, ਹੁਣ ਬੰਦਾ ਕੀ ਕਵੇ ਕਿ ਮੈਂ ਹੁਣ ਠੀਕ ਆ, ਮੇਰੇ ਹੁਣ ਚੂੜੀ ਕੱਸੀ ਗਈ ਆ, ਹੁਣ ਨਟ ਬੋਲਟ ਜਿਹੜੇ ਮੇਰੇ ਢਿੱਲੇ ਹੋ ਗਏ ਸੀਗੇ, ਹੁਣ ਉਹ ਟਾਈਟ ਹੋ ਗਿਆ ਤੇ ਹੁਣ ਮੈਂ ਬਿਲਕੁਲ ਦੁਬਾਰਾ ਫਿਰ ਸਾਲ ਖੰਡ ਮੇਰਾ ਨਿਕਲ ਜਾਣਾ, ਛੇ ਮਹੀਨੇ ਮੇਰੇ ਨਿਕਲ ਜਾਣੇ ਸੌਖੇ। ਇੱਦਾਂ ਤਾਂ ਹੁਣ ਕਹਿਣੋਂ ਰਿਹਾ ਨਾ ਕੋਈ ਵੀ ਬੰਦਾ। ਅੱਛਾ, ਉਹ ਤੋਂ ਬਾਅਦ ਕੁਝ ਸਮਾਂ ਫਿਰ ਬੀਤਦਾ ਗਿਆ। ਕਦੀ ਫਿਲਮ emergency ਆਉਂਦੀ ਹੈ ਵਿਵਾਦਤ, ਕਦੀ ਕੋਈ ਫਿਲਮ ਆਉਂਦੀ ਹੈ, ਕਦੀ ਕੁਛ ਕਰਦੀ, ਕਦੀ ਕੁਛ। ਤੁਸੀਂ ਇਹਦੀ ਇਹਦੀਆਂ ਨਾ ਤੁਸੀਂ ਇਹਦੀ ਫੇਸਬੁੱਕ I D ਕਿਤੇ ਫਰੋਲ ਕੇ ਵੇਖੋ, ਪੰਜਾਬੀਆਂ ਦੇ ਖਿਲਾਫ, ਸਿੱਖਾਂ ਦੇ ਖਿਲਾਫ ਇਹਨੂੰ ਖਰੇ ਫਿਲਮਾਂ, ਮਤਲਬ ਜਾਂ ਤਾਂ ਫਿਰ ਅਗਲੇ ਦੇਖ ਲੈਂਦੇ ਆ ਕਿ ਇਹਦੀ ਰੁਚੀ ਕਿਸ ਟਾਈਪ ਦੀ ਆ, ਇਹਦਾ ਮਤਲਬ ਕਿ ਮਾਨਸਿਕ ਸੰਤੁਲਨ ਕਿਸ ਟਾਈਪ ਦਾ ਹੈਗਾ, ਵੀ ਇਹਨੂੰ ਉੱਦਾਂ ਦੀਆਂ ਫਿਲਮਾਂ ਦਿਓ ਇਹਨੂੰ। ਖਰੇ ਉਹਨਾਂ ਨੂੰ ਇਹ ਲੱਗਦਾ ਆ ਵੀ ਇਹ ਆਪਣੇ ਆਪ ਨੂੰ ਇਹ ਦੱਸਦੀ ਹੈ ਕਿ ਮੈਂ ਰਾਸ਼ਟਰਵਾਦੀ ਹਾਂ, ਮੈਂ bhajpa ਦੇ ਨਾਲ ਜੁੜੀ ਹੋਈ ਹਾਂ, ਕਿਉਂਕਿ ਉਹਨਾਂ ਨੇ ਟਿਕਟ ਦਿੱਤੀ ਸੀ ਤੇ ਉਹਨਾਂ ਨੇ ਜਿਤਾਇਆ ਇਹਨੂੰ, ਔਰ ਦੇਸ਼ ਦੇ ਪ੍ਰਧਾਨ ਮੰਤਰੀ narendra modi ਹੋਰਾਂ ਦੇ ਗੁਣ ਗਾਇਨ ਕਰਦੀ ਕਦੇ ਵੀ ਥੱਕਦੀ ਨਹੀਂ ਹੈਗੀ। ਤੁਸੀਂ ਇਹਦੀ ਜ਼ੁਬਾਨ ਦੇ ਰਾਹੀਂ ਸੁਣ ਸਕਦੇ ਹੋ, ਔਰ ਜਿਹੜੇ ਉਹਨਾਂ ਦੇ ਏਜੰਡੇ ਆ bhajpa ਦੇ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਨੇ। ਖਰੇ ਫਿਲਮਾਂ ਵਾਲੇ ਫਿਲਮ ਇਸ ਕਰਕੇ ਇਹਨੂੰ ਦੇਂਦੇ ਆ, ਜਾਂ ਕੋਈ ਫਿਲਮ ਇੱਦਾਂ ਦੀ ਬਣਨੀ ਹੁੰਦੀ ਹੋਊਗੀ ਤੇ ਰੱਬ ਜਾਣੇ ਖਰੇ ਉਹ ਅਪਰੋਚ ਕਰਵਾਉਂਦੇ ਹੋਣਗੇ ਕਿ ਚਲੋ ਯਾਰ ਇਹਨੂੰ ਤੁਸੀਂ ਲੈ ਕੇ ਫਿਲਮ ਬਣਾ ਲਓ। ਫਿਲਮ ਭਾਵੇਂ ਨਹੀਂ ਚੱਲਦੀ ਹੈਗੀ, ਪਰ ਜ਼ੁਬਾਨ ਕੈਂਚੀ ਵਾਂਗੂ ਇੱਦਾਂ, ਪਹਿਲਾਂ ਦੱਸ ਹਟਿਆ ਮੈਂ ਤੁਹਾਨੂੰ, ਇੱਦਾਂ ਚੱਲਦੀ ਹੈ, ਔਰ ਜ਼ੁਬਾਨ ਹੀ ਇਹਦੀ ਫਿਰ ਝਾੜ ਝੰਬ ਕਰਵਾਉਂਦੀ ਹੈ। ਹੁਣ ਜਦੋਂ ਇਹਨੇ ਆਹ ਵਾਲਾ ਬਿਆਨ ਦਿੱਤਾ ਹੈਗਾ ਤੇ punjab ਦੇ ਵਿੱਚ ਇਸ ਵੇਲੇ aam admi party ਦੀ ਸਰਕਾਰ ਹੈ, ਉਹਨਾਂ ਨੂੰ ਮੌਕਾ ਮਿਲ ਗਿਆ ਨਾ ਜੀ, ਕਿਉਂਕਿ ਮੌਕਾ ਤਾਂ ਫਿਰ ਕੋਈ ਵੀ ਖੁੰਝਣ ਨਹੀਂ ਦਿੰਦਾ ਨਾ। ਹੁਣ aam admi party ਵਾਲਿਆਂ ਨੇ ਇਹਦੇ ਬਿਆਨ ਦੇ ਉੱਪਰ ਇਹ ਟਿੱਪਣੀ ਕੀਤੀ ਹੈ, ਉਹ ਕਹਿੰਦੇ ਕਿ ਜੋ ਇਹਨੇ ਬੋਲਿਆ ਆ ਉਹ punjab ਦੇ ਲੋਕਾਂ ਦਾ ਬਹੁਤ ਹੀ ਜ਼ਿਆਦਾ ਅਪਮਾਨ ਹੈ। ਦੂਸਰੇ ਪਾਸੇ bhajpa ਵਾਲਿਆਂ ਨੇ ਹਾਲੇ ਤੱਕ ਨਾ ਇਹਦੇ ਪੱਖ ਦੇ ਵਿੱਚ ਕੋਈ ਗੱਲ ਕੀਤੀ ਹੈ ਕਿ ਬਿਲਕੁਲ ਠੀਕ ਕਹਿ ਰਹੀ ਆ ਜੀ ਉਹ, ਅਸੀਂ ਬਿਲਕੁਲ ਉਹਦੇ ਨਾਲ ਸਹਿਮਤ ਹਾਂ, ਨਾ ਉਹਨਾਂ ਨੇ ਅਸਹਿਮਤੀ ਪ੍ਰਗਟਾਈ ਹੈ। ਉਹਦੀ ਵਜ੍ਹਾ ਹੈ ਇੱਕ, ਮੈਨੂੰ ਇਹ ਲੱਗਦਾ ਹੈਗਾ ਕਿ punjab ਦੇ ਵਿੱਚ ਜਿੱਦਾਂ ਹੁਣ ਮੂਹਰੇ ਇਲੈਕਸ਼ਨ ਆਉਣੇ ਆ ਤੇ ਹਰ ਪਾਰਟੀ ਚਾਹੁੰਦੀ ਹੈ ਕਿ ਆਪਾਂ ਆਪਣੇ ਪੈਰ ਕਿੱਦਾਂ ਜਮਾਉਣੇ ਆ। ਹੁਣ punjab ਅਤੇ ਪੰਜਾਬੀਆਂ ਦੇ ਖਿਲਾਫ ਜੇ ਉਹ ਇਸ ਕਿਸਮ ਦੀ ਬਿਆਨਬਾਜ਼ੀ ਕਰਦੀ ਹੈ ਤਾਂ ਫਿਰ punjab ਦੇ ਲੋਕ ਤਾਂ bhajpa ਨੂੰ ਮੂੰਹ ਨਹੀਂ ਲਾਉਣਗੇ। ਇਸ ਕਰਕੇ ਹੋ ਸਕਦਾ ਉਹ ਇਸ ਸੰਬੰਧ ਵਿੱਚ ਕੁਛ ਨਾ ਕੁਛ ਬੋਲਣ, ਹੋ ਸਕਦਾ ਉਹ ਕਹਿਣ ਕਿ kangna ranaut ਨੂੰ ਇਸ ਤਰੀਕੇ ਦੇ ਨਾਲ ਆਪਣੀ ਜ਼ੁਬਾਨ ਨਹੀਂ ਚਲਾਉਣੀ ਚਾਹੀਦੀ, ਪਰ ਹਾਲੇ ਤੱਕ ਉਹਨਾਂ ਦੀ ਕਿਸੇ ਤਰ੍ਹਾਂ ਦੀ ਕੋਈ ਟਿੱਪਣੀ ਆਈ ਨਹੀਂ ਹੈਗੀ। ਇੱਕ ਗੱਲ ਹੋਰ ਜ਼ਰੂਰ ਕਹਿਣੀ ਚਾਹੂੰਗਾ punjab ਦੇ ਲੋਕਾਂ ਨੂੰ, ਜੇ bhajpa ਵਾਲੇ ਇਹਦੇ ਤੇ ਇਤਰਾਜ਼ ਕਰਦੇ ਆ ਕਿ ਅਸੀਂ ਵੀ ਇਤਰਾਜ਼ ਕਰਦੇ ਆ, ਉਹਨੂੰ ਇਸ ਕਿਸਮ ਦੀ ਟਿੱਪਣੀ ਨਹੀਂ ਸੀ ਕਰਨੀ ਚਾਹੀਦੀ, ਤਦ ਵੀ ਤੁਸੀਂ bhajpa ਦੇ ਏਜੰਡਿਆਂ ਨੂੰ ਜ਼ਰੂਰ ਸਾਹਮਣੇ ਰੱਖਿਓ। ਇਹ ਨਾ ਸੋਚਦੇ ਰਹੋ ਕਿ kangna ranaut ਦੇ ਉੱਪਰ ਸਾਨੂੰ ਗੁੱਸਾ ਸੀਗਾ, bhajpa ਨੇ ਇਹਦੀ ਝਾੜ ਚੰਬ ਕਰਤੀ ਆ, ਲਾਹਬਾਜੀ ਕਰ ਦਿੱਤੀ ਹੈ ਤੇ ਹੁਣ ਸਾਨੂੰ bhajpa ਚੰਗੀ ਲੱਗਣ ਡੈ ਪਏ। bhajpa ਦੇ ਕਾਂਗਰਸ, ਸਾਰੀਆਂ ਪਾਰਟੀਆਂ ਦੀ ਗੱਲ ਕਰਦਾ ਮੈਂ, ਕਿਸੇ ਇੱਕ ਪਾਰਟੀ ਦੀ ਗੱਲ ਨਹੀਂ ਕਰਦਾ। ਤੁਹਾਨੂੰ ਉਹਨਾਂ ਦੇ ਏਜੰਡੇ ਜ਼ਰੂਰ ਕਲੀਅਰ ਹੋਣੇ ਚਾਹੀਦੀ ਆ। punjab ਅਤੇ ਪੰਥ ਦਾ ਭਲਾ ਕਿਸ ਗੱਲ ਦੇ ਵਿੱਚ ਹੈ, ਮਨੁੱਖਤਾ ਦਾ ਭਲਾ ਕਿਸ ਗੱਲ ਵਿੱਚ ਹੈ, ਸਰਬੱਤ ਦਾ ਭਲਾ ਕਿਸ ਗੱਲ ਵਿੱਚ ਹੈ, ਤੁਹਾਨੂੰ ਪਤਾ ਸਾਰਿਆਂ ਨੂੰ। ਸੋ ਸਹੀ ਰਸਤੇ ਦੇ ਉੱਪਰ ਚੱਲਣ ਦੀ ਜ਼ਰੂਰਤ ਹੈ। ਆਹ ਜਿਹੜੀਆਂ ਖੇਡਾਂ ਖੇਡੀਆਂ ਜਾ ਰਹੀਆਂ ਨੇ, ਇਹਨਾਂ ਖੇਡਾਂ ਦੇ ਵਿੱਚ ਜ਼ਿਆਦਾ ਉਲਝਣ ਦੀ ਜ਼ਰੂਰਤ ਨਹੀਂ ਹੈ। ਸਾਡੇ ਵਰਗੇ ਜਿਹੜੇ ਪੱਤਰਕਾਰ ਵਾ, ਉਹ ਇੱਦਾਂ ਦੀਆਂ ਗੱਲਾਂ ਬਾਤਾਂ ਕਰਦੇ ਰਹਿੰਦੇ ਆ ਵੀ ਆਹ ਮਸਲਾ ਆ ਗਿਆ ਜੀ, ਐਂ ਹੋ ਗਈ, ਔਂ ਹੋ ਗਈ। ਪਰ ਜਿਹੜੇ punjab ਦੇ ਲੀਡਰ ਵਾ, ਜਿਹੜੇ ਵੱਖ-ਵੱਖ ਜਥੇਬੰਦੀਆਂ ਦੇ ਰੂਪ ਦੇ ਵਿੱਚ ਇੱਥੇ ਵਿਚਰਦੇ ਆ, ਆਪਾਂ ਵੀ ਜ਼ਰੂਰ ਆਪਣਾ ਧਿਆਨ ਇਸ ਗੱਲ ਦੇ ਵਿੱਚ ਕਰਦੇ ਹੀ ਹੈਗੇ ਆ, ਆ ਜਾ ਕੇ ਘੁੰਮ ਘੁਮਾ ਕੇ ਗੱਲ ਉਹੀ ਕੀਤੀ ਜਾਵੇ ਜਿਹੜੀ ਗੱਲ punjab ਅਤੇ ਪੰਥ ਦੇ ਭਲੇ ਵਿੱਚ ਵਾ। ਔਰ ਜਦੋਂ ਪੰਥ ਦੇ punjab ਦਾ ਭਲਾ ਹੋਊਗਾ ਤਾਂ ਸਰਬੱਤ ਦਾ ਭਲਾ ਕਰਨ ਦੇ ਵਾਸਤੇ ਫਿਰ ਸਿੱਖ ਪੂਰੀ ਤਰ੍ਹਾਂ ਚਾਰਾਜੋਈ ਕਰ ਸਕਦੇ ਆ, ਜਦੋਂ ਸਿੱਖਾਂ ਦੇ ਹੱਥ ਦੇ ਵਿੱਚ ਆਪਣੇ ਕੋਲ ਰਾਜ ਪ੍ਰਬੰਧ ਹੋਊਗਾ। ਹੁਣ ਜਦੋਂ ਉਹ ਇੱਦਾਂ ਦੀਆਂ ਗੱਲਾਂ ਬਾਤਾਂ ਕਰਦੀ ਆ ਕਿ ਉੱਧਰੋਂ ਪਾਕਿਸਤਾਨ ਤੋਂ ਨਸ਼ਾ ਆਉਂਦਾ, ਤਾਂ ਉਸ ਵੇਲੇ ਫਿਰ ਇਹਨੂੰ ਇੱਕ ਸਵਾਲ ਵੀ ਹੈਗਾ ਕਿ ਤੂੰ bhajpa ਨੂੰ ਨਿਸ਼ਾਨਾ ਕਿਉਂ ਨਹੀਂ ਬਣਾਉਂਦੀ, ਤੂੰ ਕੇਂਦਰ ਦੀ ਸਰਕਾਰ ਨੂੰ ਨਿਸ਼ਾਨਾ ਕਿਉਂ ਨਹੀਂ ਬਣਾਉਂਦੀ, ਤੂੰ ਉਹਨਾਂ ਦੇ ਉੱਪਰ ਵੱਡੇ ਵੱਡੇ ਸਵਾਲ ਕਿਉਂ ਨਹੀਂ ਖੜ੍ਹੇ ਕਰਦੀ? ਤੈਨੂੰ ਇਸ ਗੱਲ ਦੀ ਸਮਝ ਹੋਣੀ ਚਾਹੀਦੀ ਹੈ kangna ਬੀਬੀ ਭਈ bhajpa ਕੇਂਦਰ ਦੀ ਸਰਕਾਰ, ਕਿਉਂਕਿ ਜਿਹੜਾ ਪਾਕਿਸਤਾਨ ਤੇ ਭਾਰਤ ਦਾ ਬਾਰਡਰ ਵਾ ਨਾ ਜੀ, ਉਹਦੀ ਰੱਖਿਆ ਕੌਣ ਕਰਦਾ ਪਿਆ ਭਲਾ? B S F. B S F ਦਾ ਮਤਲਬ kangna ਜੀ ਹੁੰਦਾ ਹੈਗਾ, ਮੇਰਾ ਖਿਆਲ ਆ ਵੀ ਬਾਰਡਰ ਸਿਕਿਉਰਿਟੀ ਫੋਰਸ। ਔਰ ਬਾਰਡਰ ਸਿਕਿਉਰਿਟੀ ਫੋਰਸ ਉਹ ਤਾਂ ਕੇਂਦਰ ਦੀ ਸਰਕਾਰ ਦੇ ਅੰਡਰ ਹੁੰਦੀ ਹੈ। ਇਹਦਾ ਮਤਲਬ ਤਾਂ ਫਿਰ ਇਹ ਬਣਿਆ, ਜਾਂ ਤਾਂ ਫਿਰ ਇਹਦਾ ਮਤਲਬ ਪਾਕਿਸਤਾਨ ਇੰਨਾ ਜ਼ਿਆਦਾ ਤਾਕਤਵਰ ਵਾ ਕਿ ਉਹ ਕੇਂਦਰ ਦੀ ਸਰਕਾਰ ਦੀਆਂ ਅੱਖਾਂ ਦੇ ਵਿੱਚ ਧੂੜ ਪਾ ਕੇ, B S F ਦੀਆਂ ਅੱਖਾਂ ਦੇ ਵਿੱਚ ਧੂੜ ਪਾ ਕੇ punjab ਰਾਹੀਂ ਨਸ਼ਾ ਤੁਹਾਡੇ ਆਪਣੇ ਸੂਬੇ ਤੱਕ ਪੁੱਜਦਾ ਕਰ ਦਿੰਦੇ ਆ। ਤਾਂ ਫਿਰ ਹੁਣ ਤੁਸੀਂ ਮੈਨੂੰ ਦੱਸੋ ਇਹਦੇ ਵਿੱਚ ਅਣਗਹਿਲੀ ਕਿਹਦੀ ਹੈ? ਇਹਦਾ ਮਤਲਬ ਤੁਹਾਡੀ ਸਰਕਾਰ ਕੇਂਦਰ ਦੇ ਵਿੱਚ ਜਿਹੜੀ ਆ ਉਹ ਕਮਜ਼ੋਰ ਵਾ, ਇਹਦਾ ਮਤਲਬ ਤੁਹਾਡਾ ਆਪਣਾ ਮੁਲਕ ਕਮਜ਼ੋਰ ਹੈ। ਕਿਸੇ ਪਾਰ ਪੱਤਣ ਤੇ ਲੱਗੋ ਨਾ, ਆਪਣੀਆਂ ਅਣਗਹਿਲੀਆਂ ਨੂੰ ਤੁਸੀਂ ਦੂਜਿਆਂ ਦੇ ਸਿਰ ਦੇ ਉੱਪਰ ਮੜ੍ਹਦੇ ਹੋ, punjab ਜਾਂ ਪੰਜਾਬੀਆਂ ਦੇ ਸਿਰ ਦੇ ਉੱਪਰ ਤੁਸੀਂ ਮੜ੍ਹਦੇ ਹੋ। ਮੈਂ ਇਹ ਗੱਲ ਮੰਨਦਾ, ਆਪਾਂ ਸਾਰੇ ਇਹ ਗੱਲ ਮੰਨਦੇ ਹਾਂ ਕਿ ਜਿਹੜਾ ਨਸ਼ਾ ਆ ਜੀ ਉਹ ਕੇਵਲ punjab, ਹਿਮਾਚਲ, ਹਰਿਆਣਾ ਜਾਂ ਕਿਸੇ ਹੋਰ ਸੂਬੇ ਦੀ ਸਮੱਸਿਆ ਨਹੀਂ ਹੈ, ਕੇਵਲ ਕਿਸੇ ਇੱਕ ਸੂਬੇ ਦੀ ਸਮੱਸਿਆ ਨਹੀਂ ਹੈ, ਇਹ ਪੂਰੇ ਵਿਸ਼ਵ ਦੀ ਸਮੱਸਿਆ ਬਣਿਆ ਹੋਇਆ ਨਸ਼ਾ। ਔਰ ਤੁਸੀਂ ਕੇਵਲ ਕਿਸੇ ਇੱਕ ਸੂਬੇ ਦੇ ਸਿਰ ਦੇ ਉੱਪਰ ਇਹ ਸਾਰਾ ਕੁਝ ਮੜ੍ਹ ਕੇ ਤੇ ਉਹਦੇ ਤੇ ਹੀ ਸਾਰਾ ਦੋਸ਼ ਲਾ ਦੇਣਾ ਚਾਹੁੰਦੇ ਹੋ। ਆਪ ਐਨ ਸੁਰਖਰੂ, ਸਾਡੀ ਪਾਰਟੀ ਵੀ ਐਨ ਸੁਰਖਰੂ, ਊਂ ਹਮਾਰੇ ਦੇਸ਼ ਕੇ ਪ੍ਰਧਾਨ ਮੰਤਰੀ narendra modi ਬੜੀ ਦੂਰ ਅੰਦੇਸ਼ੀ ਹੈ, ਹਮ ਵਿਸ਼ਵ ਗੁਰੂ ਬਣ ਚੁੱਕੇ हैं, ਉਹ ਇਹ ਕਰ ਰਹੇ ਹੈ, ਉਹ ਉਹ ਕਰਤੇ ਹੈ। ਤੁਸੀਂ ਸੁਣ ਕੇ ਵੇਖੋ ਇਹਨਾਂ ਦੀਆਂ ਗੱਲਾਂ। ਅੱਛਾ, ਪਿੱਛੇ ਨਾ ਹੜ੍ਹ ਆ ਗਿਆ ਜਦੋਂ ਆ ਇੱਧਰਲੇ ਪਾਸੇ ਬਹੁਤ ਬੁਰੇ ਹਾਲਾਤ ਹੋਏ ਆ, ਹਾਲੇ ਵੀ ਪੈਰਾਂ 'ਤੇ ਨਹੀਂ ਆਇਆ ਸਾਰਾ ਹਿਸਾਬ ਕਿਤਾਬ ਜਿਹਾ ਉੱਥੋਂ ਦਾ ਹਿਮਾਚਲ ਦਾ। ਅੱਛਾ, ਲੋਕ ਤਰਾਹ ਤਰਾਹ ਕਰਨ ਡਏ ਜੇ ਹੜ੍ਹ ਦੇ ਨਾਲ, ਔਰ ਇਹ ਮੀਡੀਆ ਵਾਲੇ ਦੇ ਮੂਹਰੇ ਖੜ੍ਹੇ ਹੋ ਕੇ ਨਾ, ਖੜ੍ਹੀ ਹੋ ਕੇ ਦੰਦ ਕੱਢਣ ਡਈ ਆ, ਕਹਿੰਦੀ ਹਮਾਰੇ ਪਾਸ ਕੁਛ ਨਹੀਂ, ਮੇਰੀ ਤਾਂ ਡਰਾਈਵਰ ਕੀ ਜੋ ਤਨਖਾਹ, ਮੇਰਾ ਰਸੋਈਆ ਹੈਗਾ, ਮੇਰੀ ਤਾਂ ਤਨਖਾਹ ਸਾਰੀ ਉਧਰ ਹੀ ਚਲ ਚੁਲ ਜਾਤੀ ਹੈ।
ਹੱਸਣ ਡਈ ਆ ਉੱਥੇ ਲੋਕ ਤਰਾਹ ਤਰਾਹ ਕਰਨ ਡਏ ਤੁਹਾਡੇ ਆਪਣੇ ਸੂਬੇ ਦੇ, ਔਰ ਪੰਜਾਬ ਦੇ ਲੋਕ ਉੱਥੇ ਜਾ ਕੇ ਲੰਗਰ ਲਾਉਂਦੇ ਆ। ਕਦੀ ਤਾਰੀਫ ਸੁਣੀ ਤੁਸੀਂ kangna ranaut ਦੀ ਜ਼ੁਬਾਨੀ ਕਿ ਪੰਜਾਬ ਦੇ ਲੋਕ ਇੱਥੇ ਆਣ ਕੇ ਲੰਗਰ ਲਾਉਂਦੇ ਆ ਸਾਡੇ ਵਾਸਤੇ? ਨਸ਼ਾ ਹੱਦ ਹੋ ਗਈ, ਕਮਾਲ ਦੀ ਗੱਲ ਹੈ। ਕਸੂਰ ਆਪਣਾ, ਦੋਸ਼ ਕਿਸੇ ਦੂਜੇ ਦੇ ਸਿਰ ਦੇ ਉੱਪਰ, ਦੂਜੇ ਦੇ ਸਿਰ ਦੇ ਉੱਪਰ ਮੜੀ ਜਾਓ ਵੀ ਨਹੀਂ ਸਾਡੀ ਗਲਤੀ ਕੋਈ ਨਹੀਂ ਹੈਗੀ, ਆਪਣੇ ਕਹਿੰਦੀ ਸਾਡੇ ਲੋਕ ਕਹਿੰਦੀ ਭੋਲੇ ਭਾਲੇ ਆ। ਕਮਾਲ ਦੀ ਗੱਲ ਹੈਗੀ ਆ। ਅੱਛਾ, ਭੋਲੇ ਭਾਲੇ ਲੋਕ, ਭੋਲੇ ਨਹੀਂ ਫਿਰ ਮੈਨੂੰ ਲੱਗਦਾ, ਜਾਂ ਤੇ ਹੁਣ ਜੇ ਮੈਂ ਕੋਈ ਗੱਲ ਆਖੂੰਗਾ ਫਿਰ ਇਹਨਾਂ ਨੂੰ ਗੁੱਸਾ ਲੱਗਣਾ ਹੈਗਾ। ਭੋਲੇ ਨਹੀਂ, ਕੋਈ ਹੋਰ ਨਾਮ ਦਿੱਤਾ ਜਾ ਸਕਦਾ ਉਹਨਾਂ ਨੂੰ। ਦਿਮਾਗ ਦੀ ਘਾਟ ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ ਕੀ ਨਾਂ ਦਿੱਤਾ ਜਾਵੇ। ਉੱਥੇ ਤਰਾਸਦੀ ਆਉਂਦੀ ਹੈ, ਪੰਜਾਬ ਦੇ ਲੋਕ ਗੁਰੂ ਪਿਆਰੇ ਸਿੱਖ ਉਹਨਾਂ ਦੇ ਵਾਸਤੇ ਲੰਗਰ ਲੈ ਕੇ ਜਾਂਦੇ ਆ, ਔਰ ਜਦੋਂ ਗੁਰੂ ਕੇ ਸਿੰਘ ਇੱਧਰੋਂ ਲੰਘ ਕੇ ਉੱਧਰ ਨੂੰ ਜਾਂਦੇ ਆ ਤਾਂ ਗੁਰੂ ਕੇ ਸਿੰਘਾਂ ਦੇ ਮੋਟਰਸਾਈਕਲਾਂ ਦੇ ਮੂਹਰੇ, ਗੱਡੀਆਂ ਦੇ ਮੂਹਰੇ ਲੱਗੇ ਹੋਏ ਨਿਸ਼ਾਨ ਸਾਹਿਬ ਇਹਨਾਂ ਨੂੰ ਤਕਲੀਫ ਪਹੁੰਚਾਉਂਦੇ ਆ, ਔਰ ਉਹਨਾਂ ਦੇ ਨਾਲ ਇਹ ਬਦਸਲੂਕੀ ਕਰਦੇ ਆ, ਉਹਨਾਂ ਦੇ ਨਾਲ ਬਦਤਮੀਜ਼ੀ ਨਾਲ ਪੇਸ਼ ਆਉਂਦੇ ਆ, ਔਰ ਉਹਨਾਂ ਦੇ ਨਾਲ ਲੜਾਈ ਝਗੜੇ ਕਰਦੇ ਆ, ਤੇ ਕਈ ਨੌਜਵਾਨਾਂ ਨੂੰ ਇਹ ਕੁੱਟਦੇ ਵੀ ਹੈਗੇ ਆ। ਹੁਣ ਦੱਸੋ ਜੀ, ਭੋਲੇ ਕਹੀਏ ਕਿ ਕੀ ਕਹੀਏ? ਕਮੈਂਟ ਕਰਕੇ ਦੱਸਿਓ ਕੀ ਕਿਹਾ ਜਾਵੇ। ਇਹ ਉਹਨਾਂ ਨੂੰ ਭੋਲੇ ਭਾਲੇ ਦੱਸਦੀ ਆ, ਕਹਿੰਦੇ ਹਮਾਰੇ ਲੋਕ ਭੋਲੇ ਭਾਲੇ ਹੈ। ਮਤਲਬ ਜੇ ਉੱਥੇ ਕੋਈ ਵਿਗੜਦੇ ਆ ਉਹ ਤਾਂ ਫਿਰ ਉਹ ਭੋਲੇ ਭਾਲੇ ਆ, ਕੋਈ ਹੋਰ ਵਿਗਾੜਦਾ ਆ ਆ ਕੇ ਉਹਨਾਂ ਨੂੰ ਪੰਜਾਬ ਰਾਹੀਂ ਹੋ ਕੇ ਨਸ਼ਾ ਜਿਹੜਾ ਆਉਂਦਾ ਆ, ਜਾਂ ਪੰਜਾਬ ਦੇ ਲੋਕਾਂ ਤੋਂ ਉਹਨਾਂ ਨੂੰ ਜਾਗ ਲੱਗਦੀ ਹੈ ਨਸ਼ੇ ਦੀ। ਕਮਾਲ ਦੀ ਗੱਲ ਹੈਗੀ ਆ। ਵਾਹਿਗੁਰੂ ਜਾਣੇ ਜੀ, ਹੁਣ ਆਪਾਂ ਨੂੰ ਤੇ ਪਤਾ ਨਹੀਂ ਹੈਗਾ, ਰੱਬ ਜਾਣੇ ਕਿਉਂ ਪੰਜਾਬੀਆਂ ਦੇ ਜਾਂ ਸਿੱਖਾਂ ਦੇ ਗੁੱਸੇ ਦਾ ਸ਼ਿਕਾਰ ਹੋਣ ਦੇ ਖਰੇ ਇਹਨੂੰ ਕੋਈ ਪੈਸੇ ਦਿੰਦਾ ਹੈਗਾ, ਰੱਬ ਜਾਣੇ। ਆ ਮੈਂ ਪੈਸੇ ਲਫ਼ਜ਼ ਤਾਂ ਬੋਲਿਆ ਟਾਂ ਜੀ ਦੇ ਨਾਲ ਹੀ, ਜਿੱਦਾਂ ਇਹ ਇੱਥੇ ਦੇ ਕਿਸਾਨਾਂ ਨੂੰ ਕਹਿੰਦੀ ਆ ਜਾਂ ਇੱਥੇ ਲੋਕ ਸੰਘਰਸ਼ ਕਰਦੇ ਜਦੋਂ ਵੀ ਸੌ ਸੌ ਰੁਪਏ ਦਿਹਾੜੀ ਪੇ ਆ ਜਾਂਦੇ ਹੈ, ਸੌ ਇੱਧਰ ਹੋ ਸਕਦਾ ਰੱਬ, ਮਤਲਬ ਕੋਈ ਤਾਂ ਗੱਲ ਹੋਊਗੀ ਨਾ ਜੀ। ਜਾਂ ਫਿਰ ਇੰਨੀ ਜ਼ਿਆਦਾ ਭੋਲੀ ਕਹਿ ਲਈਏ ਵੀ ਇਹਨੂੰ ਪਤਾ ਹੀ ਕੱਖ ਨਹੀਂ ਹੈਗਾ ਦੁਨੀਆਂਦਾਰੀ ਦਾ, ਵੀ ਕਿੱਥੋਂ ਨਸ਼ਾ ਆਉਂਦਾ, ਕਿੱਦਾਂ ਹੁੰਦੀ, ਜੇ ਕੱਖ ਪਤਾ ਹੀ ਨਹੀਂ ਹੈਗਾ ਤਾਂ ਇਹਦਾ ਮਤਲਬ ਇਹ ਬਣਿਆ ਵੀ ਇਹ ਲੀਡਰ ਬਣਨ ਦੇ ਯੋਗ ਨਹੀਂ ਹੈਗੀ, ਇਹ ਲੋਕਾਂ ਦੀ ਅਗਵਾਈ ਕਰਨ ਦੇ ਯੋਗ ਨਹੀਂ ਹੈਗੀ। ਜਿਹਨੂੰ ਇਹੀ ਨਹੀਂ ਪਤਾ ਹੈਗਾ ਕਿ ਪਾਰੋਂ ਜੇ ਨਸ਼ਾ ਆਉਂਦਾ ਹੈਗਾ ਤੇ ਨਸ਼ਾ ਰੋਕਣਾ ਕਿਹਨੇ ਆ। ਭਲੀਏ ਨਸ਼ਾ ਉਹਨੇ ਹੀ ਰੋਕਣਾ ਜਿਹੜੀ ਪਾਰਟੀ ਦੇ ਨਾਲ ਜੁੜੀ ਹੋਈ ਹੈ। ਨਸ਼ਾ ਉਹਨੇ ਹੀ ਰੋਕਣਾ ਆ ਜਿਹਦੇ ਗੁਣ ਗਾਇਨ ਕਰਦੀ ਥੱਕਦੀ ਨਹੀਂ ਤੂੰ। ਵਿਸ਼ਵ ਗੁਰੂ ਬਣ ਗਿਆ ਜਿਹੜੇ ਕਹਿੰਦੇ ਹਮਾਰਾ ਦੇਸ਼ ਵਿਕਾਸ ਕੀ ਬੁਲੰਦੀਆਂ ਕੋ ਛੂਨੇ ਗਿਆ ਹੁਆ ਹੈ, ਜਿਹੜੇ ਇੱਦਾਂ ਦੀਆਂ ਗੱਲਾਂ ਕਰਦੇ ਆ ਉਹਨਾਂ ਨੂੰ ਕਿਹਾ ਕਰ ਜਦੋਂ ਉਹਨਾਂ ਦੇ ਕੋਲ ਬਹਿਨੀ ਹੈ, ਉਹਨਾਂ ਨੂੰ ਪੁੱਛਿਆ ਕਰ ਇਹ ਗੱਲ ਵੀ ਤੁਹਾਡੇ ਕੋਲ ਤੁਹਾਡੇ ਤੁਹਾਡੀਆਂ ਲੱਤਾਂ 'ਚ ਦਮ ਜਿਹਾ ਕਿਉਂ ਨਹੀਂ ਹੈਗਾ, ਜੇ ਸੱਚੀ ਉੱਧਰੋਂ ਨਸ਼ਾ ਆਉਂਦਾ ਹੈਗਾ ਵੀ ਤੁਹਾਡੇ ਵੀ ਤੁਸੀਂ ਰੋਕ ਕਿਉਂ ਨਹੀਂ ਪਾਉਂਦੇ ਹੈਗੇ। ਜਾਂ ਫਿਰ ਤੁਸੀਂ ਇਹ ਗੱਲ ਲਿਖ ਕੇ ਦੇ ਦਿਓ ਕਿ ਪੰਜਾਬ ਦੇ ਲੋਕ ਇੰਨੇ ਕੁ ਬਹਾਦਰ ਹੈਗੇ ਆ ਵੀ ਉੱਧਰ ਵਾਲੇ ਵੀ ਬੜੇ ਬਹਾਦਰ ਹੈਗੇ ਆ, ਵੀ ਉਹ ਨਸ਼ਾ ਇੱਧਰ ਭੇਜ ਵੀ ਦਿੰਦੇ ਆ ਅਤੇ ਪੰਜਾਬ ਵਾਲੇ ਫਿਰ ਲੈ ਵੀ ਆਉਂਦੇ ਆ। ਜੇਲ੍ਹਾਂ 'ਚ ਕੌਣ ਪਹੁੰਚਾਉਂਦਾ ਜੀ ਫਿਰ ਨਸ਼ਾ? ਇਹਦਾ ਵੀ ਭਲਾ ਜਵਾਬ ਦੇ ਦਿਓ। himachal pradesh ਦੇ ਵਿੱਚ ਤੁਹਾਡੀ ਸਰਕਾਰ ਕੀ ਕਰਨ ਡਈ ਜੇ?
ਇਹਦਾ ਮਤਲਬ ਉਹ ਵੀ ਨਾਲ ਹੀ ਰਲੀ ਹੋਈ ਆ, ਉਹ ਵੀ ਨਸ਼ੇ ਲੈ ਕੇ ਆਉਂਦੀ ਹੈ। ਸ਼ਾਇਦ ਇਹ ਜਵਾਬ ਦੇ ਸਕਦੇ ਆ ਕਿ ਹਾਂ। ਮਤਲਬ ਇੱਦਾਂ ਆ ਵੀ ਜਿੱਥੇ ਤਾਂ ਸਾਡੀ ਸਰਕਾਰ ਹੈਗੀ ਆ ਉੱਥੇ ਤਾਂ ਅਸੀਂ ਠੀਕ ਆ, ਉੱਥੇ ਕੋਈ ਨਾ ਕੋਈ ਹੋਰ ਬਹਾਨਾ ਲਾ ਲੈਣਗੇ ਵੀ ਜੇ ਉੱਥੇ ਫਿਰ ਵੀ ਨਸ਼ਾ ਆਉਂਦਾ ਆ, ਉੱਥੇ ਵਿਰੋਧੀ ਪਾਰਟੀਆਂ ਲੈ ਆਉਂਦੀਆਂ ਆ, ਉੱਥੇ ਆਹ ਬਹਾਨਾ ਲਾ ਕੇ। ਸੋ ਮੈਂ ਆਪਣੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਭਲਿਓ ਇਹਨਾਂ ਲੋਕਾਂ ਦੇ ਪਿੱਛੇ ਨਾ ਲੱਗੋ। ਇਹ ਇਹ ਲੋਕ ਕਦੀ ਵੀ ਕੁਛ ਵੀ, ਕਿਉਂਕਿ ਪੈਰ 'ਤੇ ਪਾਣੀ ਨਹੀਂ ਪੈਣ ਦੇਣਾ। ਇਹ ਹੁਣ ਨਵੀਂ ਨਵੀਂ ਲੀਡਰ ਬਣੀ ਆ, ਇਸ ਕਰਕੇ ਇਹਨੂੰ ਗੱਲ ਬਹੁਤੀ ਸਾਂਭਣੀ ਨਹੀਂ ਆਉਂਦੀ ਹੈਗੀ। ਜਦੋਂ ਇਹਨੇ ਹਟ ਜਾਣਾ ਹੈਗਾ ਇਹਨਾਂ ਨੇ ਤੁਹਾਡੇ, ਤੁਸੀਂ ਦੇਖੀ ਤੁਸੀਂ ਲੱਗੇ ਰਹੋ ਆ, ਕਿੰਨੇ ਵਰ੍ਹੇ ਹੋ ਗਏ ਇਸ ਮੁਲਕ ਨੂੰ ਆਜ਼ਾਦ ਹੋਇਆਂ ਨੂੰ, ਹਾਲੇ ਤੱਕ ਵੀ ਗੱਲਾਂ ਪਤਾ ਨਹੀਂ ਕਿੱਥੇ ਕਿੱਥੇ ਦੀਆਂ। ਤੁਸੀਂ ਪੰਜਾਬੋਂ ਬਾਹਰ ਵੱਖ-ਵੱਖ ਸੂਬਿਆਂ ਦੇ ਵਿੱਚ ਜਾ ਕੇ ਤਾਂ ਵੇਖੋ ਕਿਹੋ ਜਿਹੇ ਹਾਲਾਤ ਹੈਗੇ ਆ। ਕਿਸੇ ਦੀ ਹੌਸਪੀਟਲ ਦੇ ਅੰਦਰ ਡੈਥ ਹੋ ਜਾਂਦੀ ਹੈ ਨਾ, ਤਾਂ ਕਈ ਵਾਰ ਉਹਨੂੰ ਐਂਬੂਲੈਂਸ ਨਹੀਂ ਮਿਲਦੀ ਹੈਗੀ, ਰੇਹੜੀ 'ਤੇ ਪਾ ਕੇ ਲੈ ਕੇ ਜਾਣ ਡੇ ਹੁੰਦੇ ਆ। ਇੱਕ ਮੈਂ ਪਿਛਲੇ ਦਿਨੀ ਵੇਖਣ ਡਿਆ ਸੋਸ਼ਲ ਮੀਡੀਆ ਦੇ ਉੱਪਰ ਇੱਕ ਫੋਟੋ ਘੁੰਮਣ ਡਈ ਆ, ਉਹ ਦੋ ਫੋਟੋਆਂ ਆ, ਇੱਕ ਦੇ ਵਿੱਚ ਉਹ ਕੋਈ ਹੈਗੀ ਆ ਔਰਤ, ਉਹਦੀ ਮੌਤ ਹੋ ਗਈ ਹੈ, ਔਰ ਦੂਆ ਜਣਾ ਉਹਨੂੰ ਇਕੱਠੀ ਕੁੱਠੀ ਕਰਕੇ ਬੋਰੀ ਵਿੱਚ ਪਾ ਕੇ ਤੇ ਉਹਨੂੰ ਉੱਥੋਂ ਲੈ ਕੇ ਜਾਣ ਡਏ ਉਹ ਹੌਸਪੀਟਲ ਦੇ ਵਿੱਚੋਂ। ਗੱਲਾਂ ਕਿਤੇ ਦੀਆਂ ਤੇ ਹਾਲਾਤ ਆ ਹੈਗੇ ਆ। ਸੋ ਇਸ ਕਰਕੇ ਮੈਂ ਆਪਣੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਭਲਿਓ ਇਹਨਾਂ ਲੋਕਾਂ ਤੋਂ ਥੋੜ੍ਹਾ ਜਿਹਾ ਖਹਿੜਾ ਛੁਡਵਾ ਕੇ ਪੰਥ ਅਤੇ ਪੰਜਾਬ ਦਾ ਜਿਸ ਰਾਹੇ ਤੁਰਿਆ ਭਲਾ ਹੋਣਾ, ਜਿਹੜੀ ਸੋਚ ਲੈ ਕੇ ਤੁਰਿਆ ਭਲਾ ਹੋਣਾ, ਉਹ ਸੋਚ ਅਤੇ ਉਹ ਰਾਹ ਚੁਣੋ, ਉਸ ਸੋਚ ਨੂੰ ਲੈ ਕੇ ਉਸ ਰਾਹ ਦੇ ਉੱਪਰ ਤੁਰੋ ਜਿਸ ਰਾਹ ਦੇ ਉੱਪਰ ਤੁਰਿਆ ਤੁਹਾਨੂੰ ਆਪਣੀ ਮੰਜ਼ਿਲੇ ਮਕਸੂਦ ਮਿਲ ਜਾਵੇ। ਜਿੱਥੇ ਜਦੋਂ ਤੁਹਾਡੇ ਆਪਦੇ ਹੱਥਾਂ ਦੇ ਵਿੱਚ ਰਾਜ ਪ੍ਰਬੰਧ ਹੋਊਗਾ ਤਾਂ ਫਿਰ ਤੁਸੀਂ ਜਿਹੜਾ ਆਪਾਂ ਪੜ੍ਹਦੇ ਆ ਨਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਫਿਰ ਖਾਲਸਾ ਸਰਬੱਤ ਦਾ ਭਲਾ ਕਰਨ ਦੇ ਕਾਬਲ ਹੋ ਜਾਊਗਾ, ਯੋਗ ਹੋ ਜਾਊਗਾ। ਖਾਲਸਾ ਤੇ ਹੁਣ ਵੀ ਭਲਾ ਕਰਦਾ, ਰਾਜ ਭਾਗ ਜਦੋਂ ਨਹੀਂ ਹੈਗੇ ਖਾਲਸਾ ਤਦ ਵੀ ਸਾਰਾ ਕੁਝ ਕਰਦਾ ਆਪਣੀ ਵਿੱਤ ਦੇ ਮੁਤਾਬਕ, ਕੀ ਨਹੀਂ ਕਰਦਾ। ਦੁਨੀਆ ਭਰ ਦੇ ਵਿੱਚ ਅੱਜ ਸਿੱਖ ਸੇਵਾ ਦੇ ਨਾਂ ਤੋਂ ਜਾਣੇ ਜਾਂਦੇ ਹੈ। ਔਰ ਜਦੋਂ ਸਿੱਖਾਂ ਦੇ ਕੋਲ ਰਾਜ ਪ੍ਰਬੰਧ ਹੋਊਗਾ, ਸਿੱਖਾਂ ਨੇ ਪਹਿਲਾਂ ਐਗਜ਼ਾਮਪਲ ਸੈੱਟ ਕੀਤੀਆਂ ਹੋਈਆਂ ਨੇ, ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਰਾਜ ਔਰ ਸ਼ੇਰੇ ਪੰਜਾਬ maharaja ranjit singh ਜੀ ਵਾਲਾ ਰਾਜ ਭਾਗ, khalsa raj, sikh raj ਜਿਹਨੂੰ ਕਹਿੰਦੇ ਆਪਾਂ, ਉਹ ਇਸ ਗੱਲ ਦੀ ਮਿਸਾਲ ਹੈ ਕਿ ਸਿੱਖ ਕਿੰਨਾ ਵਧੀਆ ਰਾਜ ਪ੍ਰਬੰਧ ਕਰਦੇ ਰਹੇ ਹੈ। ਔਰ ਜੇ ਆਉਂਦੇ ਸਮੇਂ 'ਚ ਵੀ ਸਿੱਖਾਂ ਦੇ ਕੋਲ ਜੇ ਰਾਜ ਭਾਗ ਹੋਊਗਾ ਤਾਂ ਗੁਰੂ ਆਸ਼ੇ ਦੇ ਮੁਤਾਬਕ ਸਿੱਖ ਵਧੀਆ ਰਾਜ ਪ੍ਰਬੰਧ ਦੇਣ ਦੇ ਸਮਰੱਥ ਹੈਗੇ ਹੈ। ਸੋ ਮੈਂ ਆਮ ਲੋਕਾਂ ਨੂੰ ਤਾਂ ਇਹੀ ਕਹਿਣਾ ਚਾਹੂੰਗਾ ਕਿ ਹੁਣ ਸਾਰਾ ਦਿਨ ਬਸ ਇਹਦੇ ਦੁਆਲੇ ਨਾ ਹੁੰਦੇ ਰਹੋ ਕਿ ਇਹਨੇ ਆਹ ਗੱਲ ਬੋਲ ਦਿੱਤੀ ਹੈ ਤੇ ਆਪਾਂ ਇਹਨੂੰ ਗਾਲਾਂ ਕੱਢਣ 'ਤੇ ਜ਼ੋਰ ਦੇ ਰੱਖਣਾ, ਆਪਦੇ ਆਰੇ ਲੱਗੋ। ਜਿਸ ਪਾਰਟੀ ਦੇ ਨਾਲ ਜੁੜੀ ਹੋਈ ਹੈ ਨਾ ਜੀ, ਜਿਹੜਾ ਥਿੰਕ ਟੈਂਕ ਉਹਨਾਂ ਨੂੰ ਚਲਾਉਂਦਾ, ਇਸ ਮੁਲਕ ਨੂੰ ਚਲਾਉਂਦਾ, ਉਹ ਆਪਦੇ ਆਰੇ ਲੱਗੇ ਹੋਏ ਆ। ਉਹਨਾਂ ਦੇ ਵੱਡੀ ਗਿਣਤੀ ਵਿੱਚ ਲੋਕ ਉਹ ਆਪਣੇ ਏਜੰਡੇ ਦੇ ਉੱਪਰ ਕੰਮ ਕਰਦੇ ਹੋਏ ਆ ਔਰ ਲਗਾਤਾਰ ਹੌਲੀ ਹੌਲੀ ਕਰਕੇ ਅਗਾਂਹ ਨੂੰ ਵੱਧਦੇ ਜਾ ਰਹੇ ਨੇ। ਔਰ ਤੁਸੀਂ ਕੇਵਲ ਤੇ ਕੇਵਲ ਇੱਕ ਦੂਜੇ ਨੂੰ ਇੱਕ ਦੂਜੇ ਨੂੰ ਇਹਨਾਂ ਨੂੰ ਉਹਨਾਂ ਨੂੰ ਆਪਣਿਆਂ ਨੂੰ ਕੇਵਲ ਤੇ ਕੇਵਲ ਕੋਸਣ ਦੇ ਜੋਗੇ ਹੀ ਨਾ ਰਹਿ ਜਿਓ, ਬਸ ਇੰਨੀ ਕੁ ਇੱਕ ਮੇਰੀ ਬੇਨਤੀ ਹੈ। ਬਹੁਤ ਬਹੁਤ ਧੰਨਵਾਦ।